ਮੇਰਾ ਨਾਮ ਗੁਰਦੀਪ ਸਿੰਘ ਆ ਜੀ।
ਹਾਂਜੀ, ਕੀ ਮਾਮਲਾ ਹੈਗਾ ਜਿਹਨੂੰ ਲੈ ਕੇ ਅੱਜ ਸਾਰੇ ਪਿੰਡ ਵਾਸੀ ਇਕੱਠੇ ਹੋਏ?
ਵੀਰ ਜੀ, ਮਾਮਲਾ ਥੋੜ੍ਹੀ ਜਿਹੀ ਪਹਿਲਾਂ ਮੈਂ ਬੈਕਗ੍ਰਾਉਂਡ ਦੱਸ ਦਿਆਂ ਕਿ ਪਚਵੰਜਾ ਛਪੰਜਾ ਸਾਲ ਏਜ ਆ ਮੇਰੀ, ਤੇ ਜਦੋਂ ਦੇ ਅਸੀਂ ਵੇਖਦੇ ਆ, ਮਤਲਬ ਇਹ ਇੱਕ ਆ ਸਾਹਮਣੇ ਗੁਰਦੁਆਰਾ ਸਾਹਿਬ ਆ, ਇਹ ਮੰਦਿਰ ਆ, ਇਹ ਜੱਦੀ ਮੰਦਿਰ ਜੇ ਮਤਲਬ ਨਗਰ ਦੇ ਆ ਪੱਕੇ।
ਇਹ ਕਿਹੜਾ ਪਿੰਡ ਹੈਗਾ?
ਫੱਤੂਢੀਂਗਾ। ਪਾਕਿਸਤਾਨ ਬਣਨ ਤੋਂ ਪਹਿਲਾਂ ਦੇ ਇਹ ਦੋਨੋਂ ਸਥਾਨ ਆ, ਔਰ ਜਿਹੜੇ ਇੱਥੋਂ ਦੇ ਹਿੰਦੂ ਪਰਿਵਾਰ ਨੇ ਜਾਂ ਜਦ ਆਪਾਂ ਬਾਣੀਏ ਪਰਿਵਾਰ ਕਹਿ ਦਿੰਦੇ ਆ, ਲਾਲੇ ਪਰਿਵਾਰ ਨੇ, ਇਹ ਵੀ ਸਾਰੇ ਲਗਭਗ ਇੱਥੋਂ ਦੇ ਜੱਦੀ ਨੇ। ਔਰ ਪਹਿਲਾਂ ਬੜਾ ਸੋਹਣਾ ਕੰਮ ਮੰਦਿਰ ਦਾ ਚੱਲਦਾ ਸੀ, ਬੜੀ ਵਧੀਆ ਲੰਗਰ ਜਦੋਂ ਵੀ ਅਸ਼ਟਮੀ ਮਨਾਉਂਦੇ ਸੀ ਜਾਂ ਕੋਈ ਕੋਈ ਵੀ ਤਿਉਹਾਰ ਆਉਂਦਾ ਸੀ, ਸਾਰਾ ਨਗਰ ਇਕੱਠਾ ਹੋ ਕੇ ਬਹੁਤ ਵਧੀਆ ਤਰੀਕੇ ਨਾਲ ਮਨਾ ਰਿਹਾ ਸੀ, ਔਰ ਬੜਾ ਸੋਹਣਾ ਲੰਗਰ ਦੋ ਤਿੰਨ ਦਿਨ ਚੱਲਦਾ ਸੀ, ਰਾਤ ਨੂੰ ਜਗਰਾਤਾ ਬਹੁਤ ਮਤਲਬ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ। ਕੋਈ ਕਿਸੇ ਨੂੰ ਪੈਲੀ ਵਾਲੀ ਕੋਈ ਗੱਲ ਨਹੀਂ ਸੀ, ਕੋਈ ਪੈਲੀ ਹੜੱਪਣ ਵਾਲੀ ਜਾਂ ਪੈਲੀ ਤੇ ਕਬਜ਼ਾ ਕਰਨ ਵਾਲੀ, ਨਾ ਕਿਸੇ ਨੇ ਕੋਈ ਕੀਤਾ ਹੀ ਸੀ। ਇਹ ਬੰਦੇ ਹੁਣ ਜਦੋਂ ਦੇ ਆਏ ਆ, ਉਹ ਮੈਨੂੰ ਮਦਨ ਲਾਲ ਜਦੋਂ ਨਾਂ ਨਾਂ ਆ ਰਿਹਾ ਮੱਦੀ, ਉਹ ਬੰਦਿਆਂ ਨੇ ਮਤਲਬ ਪੈਲੀ ਤਾਂ ਤਾਂ ਕਹਿ ਤਾ ਜੀ ਸਾਡੀ ਜੱਦੀ।
ਕੌਣ ਕੌਣ ਪਰਸਨ?
ਵੇਖੋ, ਕੋਈ ਵੀ ਜ਼ਮੀਨ ਜਾਇਦਾਦ ਆ ਜਿਹੜੀ ਕਿਸੇ ਦੇ ਵੀ ਧਾਰਮਿਕ ਸੰਸਥਾ ਦੀ ਆ, ਉਹ ਕਿਸੇ ਦੀ ਨਹੀਂ ਹੁੰਦੀ, ਉਸ ਧਾਰਮਿਕ ਸੰਸਥਾ ਦੀ ਹੁੰਦੀ ਆ। ਅਗਰ ਤਾਂ ਬੰਦਾ ਮਤਲਬ ਚਲੋ ਜ਼ਮੀਨ ਸਾਂਭ ਰਿਹਾ ਤਾਂ ਉਹਦਾ ਫਰਜ਼ ਬਣਦਾ ਹੈ ਕਿ ਇਹਦੇ ਉੱਤੇ ਆ ਤੁਸੀਂ ਹੁਣ ਮੰਦਿਰ ਦੀ ਕੰਡੀਸ਼ਨ ਤਾਂ ਵੇਖ ਹੀ ਰਹੇ ਜੇ।
ਜੀ ਜੀ।
ਬਾਕੀ ਪੁਜਾਰੀ ਸਾਹਿਬ ਖੜੇ ਆ, ਉਹਨਾਂ ਨੂੰ ਪੁੱਛ ਲਿਓ ਵੀ ਇਹਨਾਂ ਨੂੰ ਕਿੰਨੀ ਕੁ ਹੈਲਪ ਉਹਨਾਂ ਨੇ ਕੀਤੀ ਆ।
ਕਿੰਨੀ ਪੈਲੀ ਮੰਦਰ?
ਮੰਦਿਰ ਦੀ ਮੇਰੇ ਖਿਆਲ ਬਾਰਾਂ ਤੇਰਾਂ ਕਿੱਲੇ ਜ਼ਮੀਨ ਆ। ਉਹਦੀ ਜ਼ਮੀਨ ਤਾਂ ਸਾਰੀ ਆਪਣੀ ਚਲੋ ਹੜੱਪ ਅ, ਕ- ਕਰ ਲਈ ਆਪਣੇ ਕਬਜ਼ੇ, ਉਹਦੀ ਆਮਦਨ ਖਾਣੀ ਸ਼ੁਰੂ ਕਰਤੀ। ਸਭ ਤੋਂ ਮਾੜਾ ਕਰਤੂਤ ਇਹ ਕੀਤੀ ਆ ਕਿ ਉਹ ਜ਼ਮੀਨ ਨੂੰ ਪ- ਪਟਾਉਣਾ ਸ਼ੁਰੂ ਕਰਤਾ। ਜਿਹੜੀ ਵੇਖੋ ਜ਼ਮੀਨ ਆਪਾਂ ਚਾਰ ਪੰਜ ਤਿੰਨ ਚਾਰ ਫੁੱਟ ਪੁੱਟ ਦਿੱਤੀ, ਉਹਦੇ ਪੱਲੇ ਕੀ ਰਹਿ ਗਿਆ?
ਜੀ।
ਉਹ ਤਾਂ ਖੋਲੇ ਬਣ ਗਏ। ਮੰਨ ਲਓ ਮੇਰੇ ਵਰਗਾ ਕੋਈ ਪਟਾ ਕੇ ਦਸ ਪੰਜ ਪੰਜ ਸੱਤ ਸੱਤ ਫੁੱਟ ਤੇ ਉਹ ਤਾਂ ਭਾਜੂ, ਉਹ ਤੇ ਪ੍ਰਾਪਰਟੀ ਹੋ ਗਈ ਬਰਬਾਦ, ਤੇ ਮੰਦਰ ਕੋਲ ਕੀ ਰਹਿ ਜਾਏਗਾ ਬਾਅਦ ਚ?
ਜੀ ਜੀ ਜੀ।
ਉਹ ਬਰ- ਸਭ ਤੋਂ ਮਾੜਾ ਕੰਮ ਆ ਕਿ ਮਾਈਨਰ ਵਿਭਾਗ ਨੇ ਵੀ ਉੱਤੇ ਕਾਰਵਾਈ ਨਹੀਂ ਕੋਈ ਕੀਤੀ ਵੀ ਇਹ ਇਦਾਂ ਪਟਾਈ ਕਿੱਦਾਂ ਜਾਂਦਾ ਜ਼ਮੀਨ ਨੂੰ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਆ ਪ੍ਰਸ਼ਾਸਨ ਦੇ ਕੋਲੋਂ ਕਿ ਮੰਦਰ ਦੀ ਜ਼ਮੀਨ ਆ, ਮੰਦਰ ਦੀ ਪ੍ਰਾਪਰਟੀ ਆ ਔਰ ਮੰਦਰ ਵਾਲਿਆਂ ਕੋਲ ਹੀ ਰਹਿਣੀ ਚਾਹੀਦੀ ਆ। ਜਿਹੜਾ ਵੀ ਮੰਦਰ ਦੀ ਸੇਵਾ ਕਰਦਾ ਹੈ, ਜਿਹੜਾ ਵੀ ਮੰਦਰ ਦੀ ਕੋਈ ਕਮੇਟੀ, ਕੋਈ ਟਰਸਟ ਜਿਹੜਾ ਵੀ ਬਣੇ, ਉਹ ਵਧੀਆ ਤਰੀਕੇ ਨਾਲ ਇੱਥੇ ਮੰਦਰ ਦੀ ਆਪਣੇ ਪ- ਪ- ਜੋ ਵੀ ਦੇਖਭਾਲ ਕਰਦਾ ਹੈ, ਵਧੀਆ ਮੰਦਰ ਨੂੰ ਡਿਵੈਲਪ ਕਰੇ। ਬਾਕੀ ਨਗਰ ਆ ਸਾਰਾ ਹਿੰਦੂ ਸਿੱਖ ਭਾਈਚਾਰਾ ਬਹੁਤ ਪਿਆਰ ਦੇ ਸੁਭਾਗ ਦੇ ਨਾਲ ਰਹਿੰਦਾ ਹੈ। ਜਦੋਂ ਗੁਰੂ ਘਰਾਂ 'ਚ ਕੰਮ ਹੁੰਦੇ ਨੇ ਸਾਰਾ ਨਗਰ ਹੁੰਦਾ ਹੈ, ਮੰਦਰ 'ਚ ਵੀ ਕੋਈ ਕੰਮ ਹੁੰਦਾ ਤਾਂ ਸਾਰਾ ਨਗਰ ਇਕੱਠਾ ਹੁੰਦਾ ਹੈ। ਬਿਲਕੁਲ ਵਧੀਆ ਤਰੀਕੇ ਨਾਲ ਉਹ ਮੰਦਰ ਦੀ ਇੱਥੇ ਦੇਖ ਰੇਖ ਕਰਨ। ਜੋ ਵੀ ਮਤਲਬ ਮਾਈਨਰ ਵਾਲਾ ਕੰਮ ਜਿਹੜਾ ਕੀਤਾ ਬਹੁਤ ਗਲਤ ਹੈ।